ਦੋਸਤੋ, ਇੱਕ ਪਰਦੇਸੀ ਦੇ ਕੋਲੋਂ ਸੁਣੋ ਦੁੱਖ, ਕਿਵੇਂ ਬਾਈ ਜੀ ਉਹ ਰੋ ਰੋ ਕੇ ਉਹਨੇ ਹਾਲ ਬੁਰਾ ਕਰ ਲਿਆ। ਕਹਿ ਦਿੰਨੇ ਆ ਵੀ ਸਾਡਾ ਮੁੰਡਾ ਬਾਹਰ ਗਿਆ, ਵੇਖੋ ਕਿੰਨੀਆਂ ਕਮਾਈਆਂ ਕਰ ਕਰ ਭੇਜੀਆਂ ਉਸ ਵੀਰ ਨੇ, ਤੇ ਫਿਰ ਜਦੋਂ ਇਹ ਗੱਲ ਕਹਿ ਦੇਣਾ ਵੀ ਯਾਰ ਤੂੰ ਤਾਂ ਸਾਡੇ ਵਾਸਤੇ ਕੀਤਾ ਹੀ ਕੀ ਆ। ਵੇਖੋ ਸਾਰੇ ਪਰਿਵਾਰ ਤੱਕ, ਵਿਆਹ ਤੱਕ ਕੀਤੇ, ਸ਼ਾਦੀਆਂ, ਵੀ ਬੰਦਾ ਰੋ ਰੋ ਕੇ ਦੱਸੇ ਉਹਨੇ ਸਾਰੇ ਦੁੱਖੜੇ। ਵੀ ਜਿਹੜਾ ਬੰਦਾ ਇੱਕ ਵਾਰ ਬਾਹਰ ਚਲਾ ਜਾਂਦਾ ਏ, ਆਪਣੇ ਮਾਪਿਆਂ ਨੂੰ ਪੈਸੇ ਵੀ ਕਰਦਾ, ਹਰ ਸੈਲਰੀ ਕਰਦਾ ਏ, ਤੇ ਜੇ ਘਰ ਵਾਲੇ ਇਹ ਗੱਲ ਕਹਿਣ ਵੀ ਭਾਈ ਤੂੰ ਸਾਡੇ ਵਾਸਤੇ ਕੀਤਾ ਹੀ ਕੀ ਏ, ਤੇ ਫਿਰ ਬਾਈ ਜੀ ਮਰਨ ਨੂੰ ਥਾਂ ਨਹੀਂ ਲੱਭਦੀ। ਤੇ ਸੁਣੋ ਵੀਰ ਦੇ ਦੁੱਖੜੇ ਤੇ ਸ਼ੇਅਰ ਕਰਿਆ ਜੀ ਦੋਸਤੋ ਵੀਡੀਓ।
ਸੋ ਮੈਂ ਘਰਦਿਆਂ ਨੂੰ ਕਿਹਾ ਕਿ ਚਲੋ ਮੈਨੂੰ ਬਹੁਤ ਟਾਈਮ ਹੋ ਗਿਆ ਤੇ ਮੈਂ ਘਰੋਂ ਬਾਹਰ ਰਹਿਣ ਡਿਆ, ਸੋ ਮੈਂ ਹੁਣ ਵਾਪਸ ਆਪਣੇ ਵਤਨਾਂ ਨੂੰ ਆਉਣਾ ਚਾਹੁੰਦਾ, ਵੀ ਮੈਂ ਥੋੜ੍ਹਾ ਚਿਰ ਆਪਣੇ ਘਰ ਵਿੱਚ ਰਹਿਣਾ ਚਾਹੁੰਦਾ। ਸੋ ਮੈਂ ਤੁਹਾਡੇ ਸੁੱਖ ਵਾਸਤੇ, ਆਰਾਮ ਵਾਸਤੇ ਮੈਂ ਆਪਣੀ ਜਿਹੜੀ ਹੈਗੀ ਆ ਉਹ ਲਾਈਫ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਜ਼ਾਰ ਦਿੱਤੀ।
ਕੀ ਕੀ ਹੋਇਆ?
ਤੇ ਮੈਂ ਹੁਣ ਤੁਹਾਡੇ ਚਰਨਾਂ ਵਿੱਚ ਆਣ ਕੇ ਥੋੜ੍ਹਾ ਜਿਹਾ ਆਰਾਮ ਕਰਨਾ ਚਾਹੁੰਦਾ।
ਨਾ ਬਾਈ।
ਅੱਗਿਓਂ ਮੇਰੇ ਘਰ ਦੇ ਬਣਾ ਸਵਾਰ ਕੇ ਮੈਨੂੰ ਕਹਿੰਦੇ,
ਟੈਨਸ਼ਨ ਨਾ ਲੈ ਯਾਰ, ਏਦਾਂ ਨਹੀਂ ਹੋਣੀ ਚਾਹੀਦੀ।
ਕਿ ਤੂੰ ਸਾਡੇ ਲਈ ਕੀਤਾ ਕੀ ਅੱਜ ਤੱਕ? ਤੂੰ ਵਿਦੇਸ਼ਾਂ ਵਿੱਚ ਗਿਆ, ਆਪਣੇ ਲਈ ਗਿਆ, ਸਾਡੇ ਲਈ ਨਹੀਂ ਗਿਆ।
ਠੀਕ ਆ।
ਆਪਣੇ ਐਸ਼ ਵਾਸਤੇ ਗਿਆ, ਆਪਣੀ ਐਸ਼ ਪ੍ਰਸਤੀ ਵਾਸਤੇ ਗਿਆ। ਸਾਡੇ ਲਈ ਤੂੰ ਕੁਛ ਨਹੀਂ ਕੀਤਾ।
ਸੁਣ ਲਓ ਬਾਈ ਜੀ, ਪਰਦੇਸੀਆਂ ਦਾ ਦੁੱਖ ਸਮਝਿਆ ਕਰੋ।
ਹਰ ਚੜ੍ਹਦੇ ਮਹੀਨੇ ਜਦੋਂ ਸੈਲਰੀ ਮਿਲਦੀ ਆ, ਪਹਿਲਾਂ ਕੱਲੇ ਕੱਲੇ ਦੇ ਅਕਾਊਂਟ ਦੇ ਵਿੱਚ ਪਾਈ ਦੀ ਆ, ਫਿਰ ਆਪਣਾ ਵੀ ਰੋਟੀ ਪਾਣੀ ਖਾਣਾ, ਕੋਈ ਕੱਪੜਾ ਲੱਤਾ ਵੀ ਦੇਖਣਾ।
ਟੈਨਸ਼ਨ ਨਾ ਲੈ, ਵੇਖ ਵੀਰ ਦਾ
ਅੱਜ ਉਹਨਾਂ ਨੇ ਇੰਨੀ ਗੱਲ ਕਹੀ ਕਿ ਸਾਡੇ ਲਈ ਤੂੰ ਕੀਤਾ ਕੀ ਆ? ਇੱਕ ਵੱਡਾ ਘਰ ਦਾ ਮੈਂਬਰ ਹੋਣ ਦੇ ਕਰਕੇ ਬੰਦਾ ਸਾਰੀ ਆਪਣੀ ਜ਼ਿੰਦਗੀ ਖਰਾਬ ਕਰ ਦਿੰਦਾ ਬਾਹਰ ਕਿ ਮੇਰੇ ਘਰਦਿਆਂ ਦੀ ਜ਼ਿੰਦਗੀ ਬਣ ਜਾਵੇ, ਮੇਰੇ ਬੱਚਿਆਂ ਦੀ ਬਣ ਜਾਵੇ।
ਨਾ ਬਾਈ ਨਾ।
ਪਰ
ਰੋ ਨਾ ਬਾਈ, ਰੋ ਨਾ ਯਾਰਾ।
ਫਿਰ ਵੀ ਜਿਹੜਾ ਹੈਗਾ ਉਹ ਹਾਰ ਕੇ ਵੱਡੇ ਬੰਦੇ ਨੂੰ ਇਹੀ ਕਹਿੰਦੇ ਆ ਕਿ ਤੂੰ ਸਾਡੇ ਵਾਸਤੇ ਅੱਜ ਤੱਕ ਕੀਤਾ ਕੀ ਆ?
ਸਮਝਦੇ ਆਂ ਦੁੱਖ ਤੇਰੇ।
ਛੋਟੇ ਭਰਾ ਦਾ ਵਿਆਹ ਕੀਤਾ, ਆਪਣੀ ਭੈਣ ਦਾ ਵਿਆਹ ਕੀਤਾ, ਛੋਟੇ ਭਰਾ ਨੂੰ ਡਾਕਟਰ ਬਣਾਇਆ, ਆਪਣੇ ਸਿਰ ਤੇ ਧੁੱਪਾਂ ਵੀ ਦੇਖੀਆਂ, ਠੰਡਾਂ ਵੀ ਦੇਖੀਆਂ।
ਠੀਕ ਆ ਵੀਰੇ।
ਆਪਣਾ ਕੋਈ ਸ਼ੌਂਕ ਨਹੀਂ ਪੂਰਾ ਕੀਤਾ।
ਦਿਨ ਰਾਤ ਮਿਹਨਤਾਂ ਕਰਦੇ ਆਏ।
ਕੋਈ ਨਵਾਂ ਕੱਪੜਾ ਨਹੀਂ ਪਾ ਕੇ ਦੇਖਿਆ।
ਨਾ ਬਾਈ ਨਾ।
ਕੋਈ ਸੂਟ ਬੂਟ ਨਹੀਂ ਲੈ ਕੇ ਦੇਖਿਆ। ਤੇ ਚੰਗਾ ਖਾ ਕੇ ਨਹੀਂ ਅੱਜ ਤੱਕ ਦੇਖਿਆ।
ਆਹ ਦੁੱਖ ਹੁੰਦੇ ਜੇ ਬਾਈ ਜੀ,
ਨਾ ਕਦੇ ਦਾਰੂ ਪੀਤੀ, ਨਾ ਸਿਗਰਟ, ਨਾ ਕੋਈ ਬੀੜੀ, ਨਾ ਤਮਾਕੂ। ਪਰ ਘਰਦਿਆਂ ਨੇ ਕਹਿੰਦੇ, ਤੂੰ ਸਾਡੇ ਲਈ ਕੀਤਾ ਕੀ ਆ?
ਦੱਸੋ। ਨਾ ਵੀਰ।
ਆਪਣੇ ਚੰਮ ਦੀਆਂ ਜੁੱਤੀਆਂ ਬਣਾ ਕੇ ਦੇ ਦਈਏ ਤਾਂ ਵੀ ਘਰਦਿਆਂ ਨੇ ਇਹ ਗੱਲ ਕਹਿਣੀ ਕਿ ਤੂੰ ਸਾਡੇ ਲਈ ਕੀਤਾ ਕੀ ਆ?
ਸ਼ੇਅਰ ਕਰੋ ਦੋਸਤੋ।